ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਮੰਦ ਭਾਂਗੀ ਦਿਲ ਨੂੰ ਬਲੁੰਦਰਣ ਵਾਲੀ ਘਟਨਾ ਇੱਥੇ ਹੋਈ ਆ ਜਗਤ ਜੋਤ ਧਨ ਧਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਪਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋ ਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ ਅਸੀਂ ਸ਼ਰੀ ਅਕਾਲ ਤੱਕ ਸਾਬਕਾ ਪਹੁੰਚੇ ਆਂ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੋਸ਼ਿ ਚੜ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚਾ ਕਰਕੇ ਆਇਆ ਸੰਗਤਾਂ ਨਾਲ ਗਈਆਂ ਉਹਨਾਂ ਗੁਰਦੁਆਰਿਆਂ ਤੇ ਕੋਈ ਪਹਿਰੇਦਾਰ ਨਹੀਂ ਆ ਨਾ ਦਿਨੇ ਆ ਨਾ ਰਾਤ ਆ ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ ਇਹੋ ਜੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ ਉਹ ਗੁਰਦੁਆਰਾ ਸਾਹਿਬ 'ਚ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸ ਗੁਰਦੁਆਰਾ ਸਾਹਿਬੇ ਦੇ ਜਾਣਗੇ ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ 'ਚ ਬੇਅਦਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਰਜੋ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ ਔਰ 8 ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ ਇਲਾਕਾ ਇਕੱਠਾ ਹੋਊਗਾ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ ਸਾਡੀਆਂ ਸਾਰੀਆਂ ਮੁਸ਼ਕਿਲਾਂ ਆਫਤਾ ਤਾਂ ਹੀ ਆ ਪਾਤਸ਼ਾਹ ਦਾ ਸਤਿਕਾਰ ਨਹੀਂ ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ ਅਸੀਂ ਘਰਾਂ ਦੇ ਵਿੱਚ ਇਨਾ ਪ੍ਰੋਪਰ ਪ੍ਰਬੰਧ ਰੱਖਦੇ ਆ ਘਰਾਂ ਚ ਅੱਗ ਨਹੀਂ ਲੱਗਦੀ ਗੁਰਦੁਆਰਿਆਂ ਚ ਅੱਗਾਂ ਲੱਗਣੀਆਂ ਕੀ ਇਸ਼ਾਰੇ ਕਰਦੀਆਂ ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕੈਮਰ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜੇ ਮੈਂ ਇਸ ਪਿੰਡ ਦੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਚੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ ਤੇ ਕਦੋਂ ਚੱਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੁਝ ਨਿਗਰਾਨੀ ਦੇ ਵਿੱਚ ਆ ਸੱਚੇ ਪਾਤਸ਼ਾਹ ਦੇ ਅਦਬ ਸਰਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਅਸੀਂ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਵੀ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ ਡ੍ਰਿੜਤਾ ਦਿੱਤੀ ਆ ਪਰ ਗੁਰੂ ਇਹ ਹੁਣ ਆਲੇ ਦੁਆਲੇ ਸੌ ਘਾਰੀ ਇੱਥੇ ਪਹਿਰੇਦਾਰ ਇੱਕ ਵੀ ਨਹੀਂ ਆ ਤੇ ਫਿਰ ਇਹੋ ਕੁਝ ਹੋਣਾ ਗੱਲ ਕਰੀਏ ਕਿ ਸਰ ਅੱਗ ਲੱਗੀ ਆ ਔਰ ਗੁਰੂ ਜੰਸਰ ਦੇ ਬਾਤ ਸੁਣ ਲੱਗੇ ਮੇਰੇ ਇਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ ਇੱਥੇ ਕਿਸਾਨ ਹਣ ਗੱਲੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨੇ ਬਹੁਤ ਮੰਦ ਭਗਾ ਨਾ ਉਹ ਸਰ ਪਿੰਡਾਂ ਦੇ ਵਿੱਚ 5 5 7 7 ਫੋਟੋ ਬਾਰੇ ਇਹਦੇ ਬਾਰੇ ਪ੍ਰਬੰਧ ਆਪਣਾ ਦੇਖੋ ਮੈਂ ਇਹ ਕਹਿਣਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਨਹੀਂ ਬਣਾ ਲਿਆ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉੱਥੇ ਨਿਮਰਤਾ ਚੱਲਦੀ ਆ ਉੱਥੇ ਝੁਕਣਾ ਚੱਲ ਕੋਈ ਮਤਾ ਪਵੇਗਾ ਕਿ ਪਿੰਡ ਵਿੱਚ ਕੋਈ ਸੋਤ ਹੋਰ ਆ ਪਹਿਲਾਂ ਹੀ ਪਏ ਹੋਏ ਨੇ ਜੀ ਇਹ ਕਿਉਂ ਨਹੀਂ ਹੱਲ ਹੋ ਰਿਹਾ ਇੱਕ ਪਿੰਡ ਤੇ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਹੈ ਧਿਆਨ ਨਾਲ ਸੁਣ ਲੋ ਇੱਕ ਪਿੰਡ ਤੇ ਇੱਕ ਗੁਰਦੁਆਰਾ ਆ ਜਾ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ ਹੱਲ ਵਾ ਪਹਿਰੇਦਾਰੀ ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ ਔਰ ਜਿੱਥੇ ਅਦਬ ਸਤਕਾਰ ਨਹੀਂ ਆ ਉਥੇ ਗੁਰਦੁਆਰਾ ਸਾਹਿਬ ਮਾਰਾ ਸੱਚੇ ਪਾਸ਼ਾ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲਾ ਮਰਿਆਦਾ ਮੁਤਾਬਕ ਉਥੇ ਪਹੁੰਚ ਜਾਣੇ ਚਾਹੀਦੇ ਇਹ ਹਾਲ ਆ ਸਿੰਘ ਸਾਹਿਬ ਜਿੱਦਾਂ ਜਾਤ ਪਾਤ ਕਰਕੇ ਵੀ ਅਲੱਗ-ਅਲੱਗ ਗੁਰੂ ਘਰ ਬਣੇ ਆ ਨਾ ਹਰ ਇੱਕ ਧਰਮ ਨੇ ਆਪਣਾ ਗੁਰੂ ਘਰ ਲੱਗ ਬਣਾ ਲਿਆ ਇੱਥੇ ਉਹਦਾ ਕੀ ਹਾਲ ਆ ਵੀ ਜਿਵੇਂ ਆਪਾਂ ਦੇਖੋ ਵੈਸੇ ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜੇ ਦੀ ਜਿਹੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ ਸਿੱਖੇ ਚ ਸਿੱਖੇ ਚ ਦੋ ਗੱਲਾਂ ਆ ਜਾਤ ਦਾ ਹੰਕਾਰ ਵੀ ਮਾੜਾ ਵਾ ਤੇ ਜਾਤ ਦੀ ਹੀਣਤਾ ਰੱਖਣੀ ਵੀ ਮਾੜੀ ਸਾਨੂੰ ਗੁਰੂ ਨੇ ਖਾਲਸੇ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਾਈ ਆਪਾ ਇੱਕ ਪਿਤਾ ਇੱਕ ਸਕੇ ਹੰਬਾਰਿਕ ਤੂੰ ਮੇਰਾ ਗੁਰਹਾਈ ਮੈਂ ਉਦਣ ਦਾ ਵਿਚਰਿਆ ਵਾਂ ਗਰੀਬ ਸਿੱਖਾਂ ਦੇ ਘਰਾਂ ਚ ਵੀ ਆਪਾਂ ਗਏ ਆਂ ਪਰ ਮੈਂ ਉਥੇ ਸਤਕਾਰ ਵੇਖਿਆ ਵਾ ਕਿਉਂ ਮੈਂ ਕਹਾਂ ਗੱਲ ਅਮੀਰੀ ਜਾਂ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਜਿੱਥੇ ਭਾਵਨਾ ਵਾ ਉਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਵਿਚਾਰ ਉਹ ਸਰ ਡੀਵੀਡੀ ਅੰਦਰ ਲੱਗੀ ਉਹਦੀ ਕੁਚ ਚੈਕਿੰਗ ਕੀਤੀ ਆ ਕਰ ਰਹੇ ਨੇ ਜੀ ਪ੍ਰਸ਼ਾਸਨ ਕਰੇ ਨਹੀਂ ਨਹੀਂ ਆਪਣੇ ਐਸਜੀਪੀਸੀ ਦੇ ਵੱਲੋਂ ਪ੍ਰੋਪਰ ਕੋਸ਼ ਸਿੰਘ ਇੱਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ ਹੁਣ ਕੀ ਮਿਲਦਾ ਵਾ ਉਦੇ ਤੋਂ ਬਾਅਦ ਉਹ ਸਾਰੀ ਜਾਂਚ ਹੋ ਗਈ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ ਕਿਹਾ ਤੇ ਜਿਹਦੇ ਨਾਲ ਗੁਰਕੰਸਾ ਮਹਾਰਾਜ ਅਗਨੀ ਭੇਟ ਹੋਏ ਨੇ ਉਹਦੇ ਸਬੰਧ ਵਿੱਚ ਸਾਡੀ ਜਾਂਚ ਪੜਤਾਲ ਚੱਲ ਰਹੀ ਹੈ ਮੇਰੀ ਫੋਰੈਂਸਿਕ ਟੀਮ ਵੀ ਆ ਗਈ ਆ ਅਸੀਂ ਉਹਨਾਂ ਨੂੰ ਉਹਦੀ ਪੂਰੀ ਫੋਰੈਂਸਿਕ ਜਾਂਚ ਕਰਾਂਗੇ ਆਪਾਂ ਹਰ ਤਰ੍ਹਾਂ ਦਾ ਸੀਸੀਟੀ ਕੈਮਰਾ ਵੀ ਆਪਾਂ ਚੈੱਕ ਕਰ ਰਹੇ ਆ ਤੇ ਜਿਹੜਾ ਡੀਵੀਆਰ ਉਹਨੂੰ ਵੀ ਫੋਰੈਂਸਿਕਲੀ ਚੈੱਕ ਕਰ ਰਹੇ ਆ ਤੇ ਆਪਣਾ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ ਤੇ ਮੈਂ ਸੰਗ ਤੂੰ ਅਪੀਲ ਕਰ ਰਿਹਾ ਹੈ ਕਿ ਸ਼ਾਂਤੀ ਬਣਾਈ ਰੱਖੇ ਅਸੀਂ ਕਿਸੇ ਨੂੰ ਵੀ ਜੇ ਅਸੀਂ ਸਾਰਾ ਟੈਕਨੀਕਲੀ ਹਿਊਮਨਲੀ ਹਰ ਇੱਕ ਚੀਜ਼ ਕਰ ਰਹੇ ਆ ਜੇਕਰ ਕਿਸੇ ਨੂੰ ਬਖਸ਼ਾਗੇ ਨਹੀਂ ਅਸੀਂ ਅਸੀਂ ਬਿਲਕੁਲ ਅਸੀਂ ਬਿਲਕੁਲ ਬਣਾ ਕੇ ਰੱਖਣੀ ਆ ਤੇ ਅਸੀਂ ਬਿਲਕੁਲ ਹਰ ਇੱਕ ਪਹਿਲੂ ਤੋਂ ਅਸੀਂ ਇਸ ਚੀਜ਼ ਨੂੰ ਦੇਖ ਰਹੇ ਹਾਂ ਸਰਕਾਰਨ ਕੇ ਕਸਿਆ ਨੰਦ ਦੇ ਕੁਝ ਅਸੀਂ ਇੱਥੇ ਪਹੁੰਚੇ ਹਾਂ ਪਹਿਲਾਂ ਤਾਂ ਇੱਥੋਂ ਤੱਕ ਆਪਣੇ ਪਿੰਡ ਦੇ ਜਿਹੜੇ ਆਪਣੇ ਹੈਗੇ ਨੇ ਲੋਕ ਉਹਨਾਂ ਦੇ ਕੇਂਦਰ ਵਿੱਚ ਸਰਕਟ ਚਾਰਟ ਆ ਅਸੀਂ ਫਿਰ ਵੀ ਇਹਦਾ ਜਿਹੜਾ ਟੈਕਨੀਕਲੀ ਜਾਂਚ ਕਰਵਾ ਰਹੇ ਹਾਂ ਫ੍ਰੈਂਸਿਕ ਟੀਮ ਮੇਰੀ ਪਹੁੰਚ ਚੁੱਕੀ ਆ ਅਸੀਂ ਸਹਿਜ ਇਹਦਾ ਫ੍ਰੈਂਸਿਕ ਆਪਣਾ ਜਿਹੜਾ ਸੀਸੀਟੀ ਵੀ ਕੈਮਰੇ ਚੈੱਕ ਕਰਾਂਗੇ ਇੱਥੇ ਦਾ ਡੀਵੀਆਰ ਚੈੱਕ ਕਰਾਂਗੇ ਅਤੇ ਹੋਰ ਵੀ ਤਰ੍ਹਾਂ ਦੀ ਜੋ ਵੀ ਆਪਾਂ ਹਿਊਮਨ ਇੰਟੈਲੀਜੈਂਸ ਦੀ ਆਈ ਵੀ ਜੋ ਵੀ ਸਾਨੂੰ ਇਨਪੁਟ ਆਈ ਅਸੀਂ ਉਹਦੇ ਅਧਾਰ ਤੇ ਕੰਮ ਕਰਾਂਗੇ ਧੰਨਵਾਦ ਜੀ